ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਬਾਬਾ ਜੀ ਫਰਮਾਉਂਦੇ ਹਨ ਕਿ ਜੋ ਸਤਸੰਗੀ ਲੋਕ ਹੁੰਦੇ ਹਨ, ਉਹ ਜਦੋਂ ਕਿਤੇ ਵੀ ਸਫ਼ਰ 'ਤੇ ਜਾ ਰਹੇ ਹੁੰਦੇ ਹਨ, ਤਾਂ ਚਾਹੇ ਰੇਲ ਗੱਡੀ ਵਿੱਚ ਹੋਣ ਜਾਂ ਕਾਰ ਵਿੱਚ ਹੋਣ, ਤਾਂ ਅਕਸਰ ਪੂਰਾ ਰਸਤਾ ਪਰਮਾਤਮਾ ਦੀਆਂ ਗੱਲਾਂ ਕਰਦੇ ਹਨ ਅਤੇ ਮੋਬਾਈਲ ਜਾਂ ਕਾਰ ਵਿੱਚ ਸਤਿਗੁਰੂ ਦੇ ਸ਼ਬਦ ਸੁਣਨਾ ਪਸੰਦ ਕਰਦੇ ਹਨ। ਮੰਨਿਆ ਜਾਂਦਾ ਹੈ, ਜਿੱਥੇ ਸਤਿਗੁਰੂ ਦੀਆਂ ਗੱਲਾਂ ਹੁੰਦੀਆਂ ਹਨ, ਸਤਿਗੁਰੂ ਦੇ ਸ਼ਬਦ ਸੁਣੇ ਜਾਂਦੇ ਹਨ ਜਾਂ ਗਾਏ ਜਾਂਦੇ ਹਨ, ਉੱਥੇ ਗੁਰੂ ਦੀ ਬਹੁਤ ਹੀ Positive Energy ਆਪਣੇ ਆਪ ਜਗ੍ਹਾ ਬਣਾ ਲੈਂਦੀ ਹੈ ਅਤੇ Negative Energy ਉਸ ਜਗ੍ਹਾ 'ਤੇ ਪ੍ਰਵੇਸ਼ ਨਹੀਂ ਕਰਦੀ। ਸਾਧ ਸੰਗਤ ਜੀ, ਅੱਜ ਜੋ ਸਾਖੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਹ ਇੱਕ ਸਤਸੰਗੀ ਪਰਿਵਾਰ ਨਾਲ ਜੁੜੀ ਹੋਈ ਹੈ। ਪਰਿਵਾਰ ਵਿੱਚ ਪਤੀ ਪਤਨੀ ਤੇ ਇੱਕ ਬੱਚਾ ਰਹਿੰਦਾ ਸੀ। ਉਹਨਾਂ ਨੇ ਦੱਸਿਆ ਕਿ ਇੱਕ ਵਾਰ ਅਸੀਂ ਦੋਵੇਂ ਛੁੱਟੀਆਂ ਮਨਾਉਣ ਦੇ ਲਈ ਆਪਣੀ ਕਾਰ 'ਤੇ ਮਨਾਲੀ ਜਾ ਰਹੇ ਸਨ ਅਤੇ ਸਾਡੀ ਇੱਕ ਆਦਤ ਸੀ ਕਿ ਅਸੀਂ ਕਾਰ ਵਿੱਚ ਸਫ਼ਰ ਕਰਦੇ ਸਮੇਂ ਪੂਰਾ ਰਸਤਾ ਬਾਬਾ ਜੀ ਦੇ ਭਜਨ ਤੇ ਸਤਸੰਗ ਦੇ ਹਾਂ। ਤਾਂ ਉਸ ਦਿਨ ਵੀ ਜਦੋਂ ਅਸੀਂ ਆਪਣੇ ਘਰ ਤੋਂ ਨਿਕਲੇ ਤਾਂ ਅਸੀਂ ਬਾਬਾ ਜੀ ਦੇ ਸ਼ਬਦ ਲਗਾ ਲਏ। ਸ਼ਬਦ ਸੁਣਦੇ ਹੋਏ, ਗੱਲਾਂ ਕਰਦੇ ਹੋਏ ਅਸੀਂ ਮਨਾਲੀ ਦੇ ਵੱਲ ਚੱਲ ਪਏ। ਮਨਾਲੀ ਸਾਡੇ ਸ਼ਹਿਰ ਤੋਂ ਲਗਭਗ 8-9 ਘੰਟੇ ਦੀ ਦੂਰੀ 'ਤੇ ਹੈ ਅਤੇ ਅਸੀਂ ਲੋਕ ਸਵੇਰੇ ਲਗਭਗ 8 ਵਜੇ ਤੁਰ ਪਏ ਅਤੇ ਰਸਤੇ ਵਿੱਚ ਅਸੀਂ 3 ਤੇ 4 ਵਾਰ ਖਾਣਾ ਖਾਣ ਦੇ ਲਈ ਰੁਕੇ। ਜਦੋਂ ਅਸੀਂ ਮਨਾਲੀ ਤੋਂ ਲਗਭਗ 30 ਮਿੰਟ ਦੀ ਦੂਰੀ 'ਤੇ ਰਹਿ ਗਈ ਸੀ ਤਾਂ ਉਦੋਂ ਤੱਕ ਹਨੇਰਾ ਹੋ ਗਿਆ ਸੀ। ਪਹਾੜਾਂ ਵਿੱਚ ਹਨੇਰਾ ਜਲਦੀ ਹੋ ਜਾਂਦਾ ਹੈ। ਅਸੀਂ ਬਾਬਾ ਜੀ ਦੇ ਸ਼ਬਦ ਸੁਣਦੇ ਹੋਏ ਅੱਗੇ ਵਧਦੇ ਗਏ। ਕੁਝ ਦੂਰੀ ਚੱਲਣ ਦੇ ਬਾਅਦ ਸਾਹਮਣੇ ਸਾਨੂੰ ਦੋ ਰਸਤੇ ਦਿਖਾਈ ਦਿੱਤੇ। ਅਸੀਂ ਉੱਥੇ ਉਲਝ ਗਏ ਕਿ ਕਿਹੜਾ ਰਸਤਾ ਮਨਾਲੀ ਵੱਲ ਜਾਣ ਦਾ ਹੈ। ਉੱਥੇ ਕੋਈ ਸਾਈਨ ਬੋਰਡ ਵੀ ਨਹੀਂ ਸੀ ਅਤੇ ਉਸਦੇ ਆਸ-ਪਾਸ ਦੇਖਣ ਨੂੰ ਕੋਈ ਵੀ ਨਹੀਂ ਸੀ ਜਿਸ ਤੋਂ ਅਸੀਂ ਪੁੱਛ ਲੈਂਦੇ। ਤਾਂ ਅਸੀਂ ਆਪਣੇ ਅੰਦਾਜ਼ੇ ਨਾਲ ਇੱਕ ਤਰਫ ਵੱਲ ਗੱਡੀ ਨੂੰ ਮੋੜ ਲਿਆ। ਅੱਗੇ ਵਧਣ ਲੱਗੇ। ਕੁਝ ਦੂਰੀ ਦੇ ਬਾਅਦ ਜਦੋਂ ਉੱਥੇ ਇੱਕ ਪਿੰਡ ਆ ਗਿਆ ਤਾਂ ਅਸੀਂ ਪਿੰਡ ਦੇ ਕਿਸੇ ਬੰਦੇ ਨੂੰ ਪੁੱਛ ਲਿਆ ਕਿ ਇਹ ਰਸਤਾ ਮਨਾਲੀ ਨੂੰ ਜਾਂਦਾ ਹੈ? ਤਾਂ ਉਸਨੇ ਦੱਸਿਆ ਕਿ ਹਾਂ, ਜਾਂਦਾ ਹੈ, ਪਰ ਇਹ ਰਸਤਾ ਥੋੜ੍ਹਾ ਲੰਬਾ ਹੈ, ਤੁਸੀਂ ਸ਼ਾਇਦ ਪਿਛਲੇ ਵਾਲੇ ਦੋਹਤੇ ਤੋਂ ਗਲਤ ਸਾਈਡ ਮੁੜ ਗਏ ਹੋ।
ਹੁਣ ਤੁਸੀਂ ਇਹੀ ਰਸਤੇ 'ਤੇ ਅੱਗੇ ਚੱਲਦੇ ਜਾਓ। ਥੋੜ੍ਹਾ ਲੰਬਾ ਜ਼ਰੂਰ ਹੈ, ਪਰ ਤੁਸੀਂ 40 ਮਿੰਟ ਤੱਕ ਮਨਾਲੀ ਵਿੱਚ ਪਹੁੰਚ ਜਾਵੋਗੇ। ਤਾਂ ਅਸੀਂ ਪਿੰਡ ਵਾਲੇ ਆਦਮੀ ਦੀ ਗੱਲ ਸੁਣ ਕੇ ਗੱਡੀ ਅੱਗੇ ਚਲਾ ਲਈ। ਅੱਗੇ ਜਾ ਕੇ ਰਸਤਾ ਬਿਲਕੁਲ ਸੁੰਨਸਾਨ ਹੋ ਗਿਆ। ਉਸ ਸੜਕ 'ਤੇ ਸਾਡੇ ਤੋਂ ਇਲਾਵਾ ਕੋਈ ਹੋਰ ਦਿਖਾਈ ਨਹੀਂ ਦੇ ਰਿਹਾ ਸੀ। ਕੁਝ ਦੂਰੀ ਚੱਲਣ ਦੇ ਬਾਅਦ ਇੱਕ ਔਰਤ ਜੋ ਆਪਣੇ ਦੋ ਬੱਚਿਆਂ ਦੇ ਨਾਲ ਸੀ, ਉਸਨੇ ਸਾਡੀ ਗੱਡੀ ਨੂੰ ਹੱਥ ਦੇ ਕੇ ਰੁਕਵਾ ਲਿਆ। ਮੇਰੀ ਪਤਨੀ ਬੋਲੀ, ਸ਼ਾਇਦ ਇਸ ਨੂੰ ਕੋਈ ਮਦਦ ਦੀ ਲੋੜ ਹੈ। ਸਾਨੂੰ ਬਾਬਾ ਜੀ ਹਮੇਸ਼ਾ ਕਹਿੰਦੇ ਹਨ ਕਿ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ। ਤਾਂ ਅਸੀਂ ਉਸ ਦੀ ਮਦਦ ਕਰਨ ਦੇ ਲਈ ਗੱਡੀ ਰੋਕ ਦਿੱਤੀ। ਉਸਦੇ ਬਾਅਦ ਔਰਤ ਕਹਿਣ ਲੱਗੀ ਕਿ ਮੈਨੂੰ ਅਗਲੇ ਪਿੰਡ ਤੱਕ ਛੱਡ ਦਿਓਗੇ? ਤਾਂ ਮੈਂ ਕਿਹਾ, ਠੀਕ ਹੈ, ਤੁਸੀਂ ਪਿੱਛੇ ਬੈਠ ਜਾਓ। ਆਪਣੇ ਬੱਚੇ ਨੂੰ ਪਿੱਛੇ ਤੋਂ ਉਠਾ ਕੇ ਅੱਗੇ ਮੇਰੀ ਪਤਨੀ ਨੇ ਆਪਣੀ ਗੋਦੀ ਵਿੱਚ ਬਿਠਾ ਲਿਆ ਤੇ ਮੈਂ ਗੱਡੀ ਦਾ ਦਰਵਾਜ਼ਾ ਖੋਲ੍ਹਿਆ। ਜਿਵੇਂ ਹੀ ਔਰਤ ਆਪਣੇ ਬੱਚਿਆਂ ਦੇ ਨਾਲ ਅੰਦਰ ਬੈਠਣ ਲੱਗੀ ਤਾਂ ਇੱਕਦਮ ਪਿੱਛੇ ਹਟ ਗਈ। ਮੈਂ ਕਿਹਾ, ਕੀ ਹੋ ਗਿਆ, ਕੋਈ ਪ੍ਰੋਬਲਮ ਹੈ? ਤਾਂ ਉਹ ਕਹਿਣ ਲੱਗੀ ਕਿ ਪਹਿਲਾਂ ਤੁਸੀਂ ਇਹ ਸਤਸੰਗ ਸ਼ਬਦ ਬੰਦ ਕਰ ਦਿਓ। ਤਾਂ ਮੈਂ ਕਿਹਾ, ਕਿਉਂ? ਤਾਂ ਉਹ ਕਹਿਣ ਲੱਗੀ ਕਿ ਮੈਨੂੰ ਚੰਗਾ ਨਹੀਂ ਲੱਗ ਰਿਹਾ। ਮੈਂ ਜਿਵੇਂ ਹੀ ਸ਼ਬਦ ਬੰਦ ਕਰਨ ਦੇ ਲਈ ਹੱਥ ਅੱਗੇ ਕੀਤਾ ਤਾਂ ਮੇਰੀ ਪਤਨੀ ਨੇ ਮੇਰਾ ਹੱਥ ਫੜ ਲਿਆ ਤੇ ਉਸ ਔਰਤ ਨੂੰ ਕਹਿਣ ਲੱਗੀ ਕਿ ਜੇਕਰ ਤੁਸੀਂ ਬੈਠਣਾ ਹੈ ਤਾਂ ਬੈਠ ਜਾਓ, ਪਰ ਇਹ ਭਜਨ ਸਿਮਰਨ ਬੰਦ ਨਹੀਂ ਹੋਵੇਗਾ। ਇਹ ਸੁਣ ਕੇ ਔਰਤ ਦੇ ਬੱਚੇ ਰੋਣ ਲੱਗ ਗਏ ਤੇ ਉਹਨਾਂ ਨੂੰ ਰੋਣ ਦੀ ਆਵਾਜ਼ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਵਰਗੀ ਨਹੀਂ ਲੱਗ ਰਹੀ ਸੀ। ਉਹਨਾਂ ਦੇ ਰੋਣ ਦਾ ਅੰਦਾਜ਼ ਅਤੇ ਆਵਾਜ਼ ਇੱਕਦਮ ਅਲੱਗ ਸੀ, ਜੋ ਅਸੀਂ ਪਹਿਲਾਂ ਕਦੇ ਨਹੀਂ ਸੁਣੀ ਸੀ। ਇਹ ਦੇਖ ਕੇ ਅਸੀਂ ਡਰ ਗਏ ਤੇ ਮੈਂ ਬਾਬਾ ਜੀ ਦੇ ਸ਼ਬਦ ਹੋਰ ਤੇਜ਼ ਆਵਾਜ਼ ਵਿੱਚ ਕਰ ਦਿੱਤੇ। ਜਦੋਂ ਮੈਂ ਆਵਾਜ਼ ਵਧਾ ਦਿੱਤੀ ਤਾਂ ਉਹ ਔਰਤ ਤੇ ਉਸਦੇ ਬੱਚਿਆਂ ਤੋਂ ਇਹ ਆਵਾਜ਼ ਸਹਿਣ ਨਹੀਂ ਹੋ ਰਹੀ ਸੀ। ਤਾਂ ਉਹ ਤਿੰਨੇ ਕਾਰ ਤੋਂ ਪਿੱਛੇ ਹਟ ਗਏ। ਤਾਂ ਫਿਰ ਅਸੀਂ ਸਮਝ ਗਏ ਕਿ ਇਹ ਆਮ ਇਨਸਾਨ ਨਹੀਂ ਹਨ। ਇਸ ਦੇ ਬਾਅਦ ਮੈਂ ਥੋੜ੍ਹਾ ਪਿੱਛੇ ਹੋ ਕੇ ਪਿਛਲੀ ਵਾਲੀ ਸੀਟ ਦਾ ਦਰਵਾਜ਼ਾ ਬੰਦ ਕਰ ਦਿੱਤਾ ਤੇ ਮੈਂ ਉੱਥੋਂ ਗੱਡੀ ਭਜਾ ਲਈ। ਲਗਭਗ ਅਗਲੇ 10 ਕਿਲੋਮੀਟਰ ਤੱਕ ਸਾਨੂੰ ਉਸ ਔਰਤ ਤੇ ਉਸਦੇ ਬੱਚਿਆਂ ਦੀਆਂ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਉਸ ਵਕਤ ਅਸੀਂ ਬਹੁਤ ਡਰ ਗਏ ਸੀ ਤੇ ਅਸੀਂ ਬਾਬਾ ਜੀ ਦੇ ਸ਼ਬਦ ਦੀ ਆਵਾਜ਼ ਬਹੁਤ ਤੇਜ਼ ਕੀਤੀ ਹੋਈ ਸੀ। ਉਸ ਔਰਤ ਤੇ ਉਸਦੇ ਬੱਚਿਆਂ ਦੀ ਰੋਣ ਦੀ ਆਵਾਜ਼ ਆਉਣੀਆਂ ਬੰਦ ਹੋ ਗਈਆਂ। ਮੈਂ ਪੂਰਾ ਰਸਤਾ ਕਿਤੇ ਵੀ ਗੱਡੀ ਨਹੀਂ ਰੋਕੀ ਤੇ ਕੁਝ ਦੇਰ ਬਾਅਦ ਅਸੀਂ ਮਨਾਲੀ ਹੋਟਲ ਵਿੱਚ ਪਹੁੰਚ ਗਏ। ਤਾਂ ਮੈਂ ਆਪਣੀ ਪਤਨੀ ਨਾਲ ਇਸ ਬਾਰੇ ਗੱਲ ਕੀਤੀ ਤਾਂ ਸਾਨੂੰ ਸਮਝ ਆ ਗਈ ਸੀ ਕਿ ਬਾਬਾ ਜੀ ਦੇ ਸ਼ਬਦ ਗੱਡੀ ਵਿੱਚ ਚੱਲ ਰਹੇ ਸਨ, ਇਸ ਲਈ ਉੱਥੇ ਨੈਗੇਟਿਵਿਟੀ ਚੀਜ਼ ਨਹੀਂ ਆ ਸਕਦੀ ਸੀ, ਕਿਉਂਕਿ ਜਿੱਥੇ ਮਾਲਕ ਦੀ ਚਰਚਾ ਹੁੰਦੀ ਹੈ ਉੱਥੇ ਇੱਕ ਦਾਇਰਾ ਬਣ ਜਾਂਦਾ ਹੈ ਤੇ ਉਸ ਦਾਇਰੇ ਵਿੱਚ ਕੋਈ ਵੀ ਨੈਗੇਟਿਵਿਟੀ ਨਹੀਂ ਦਾਖਲ ਹੁੰਦੀ। ਮਾਲਕ ਤੋਂ ਵੱਧ ਕੇ ਤੇ ਮਾਲਕ ਤੋਂ ਜ਼ਿਆਦਾ ਤਾਕਤਵਰ ਇਸ ਸੰਸਾਰ ਵਿੱਚ ਕੋਈ ਚੀਜ਼ ਨਹੀਂ ਹੈ। ਇਹ ਨੈਗੇਟਿਵਿਟੀ ਚੀਜ਼ਾਂ ਵੀ ਇਸ ਗੱਲਾਂ ਨੂੰ ਸਮਝਦੀਆਂ ਹਨ ਤੇ ਇਸ ਦਾਇਰੇ ਵਿੱਚ ਦਾਖਲ ਹੋਣਾ ਉਹਨਾਂ ਦੇ ਵੱਸ ਦੀ ਗੱਲ ਨਹੀਂ। ਸੰਗਤ ਜੀ, ਇਹ ਗੱਲ ਸੀ ਇੱਕ ਸਫ਼ਰ ਦੀ, ਪਰ ਸਤਸੰਗੀ ਅਕਸਰ ਘਰ ਵਿੱਚ ਵੀ ਬਾਬਾ ਜੀ ਦੇ ਸ਼ਬਦ ਚਲਾ ਕੇ ਰੱਖਦੇ ਹਨ। ਜੋ ਐਵੇਂ ਕਰਦੇ ਹਨ ਤਾਂ ਭਰੋਸਾ ਰੱਖੀਏ ਕਿ ਤੁਹਾਡੇ ਘਰ ਦਾ ਕੋਨਾ-ਕੋਨਾ ਪੋਜ਼ੀਟਿਵ ਨਾਲ ਭਰ ਜਾਂਦਾ ਹੈ, ਤਾਂ ਉੱਥੇ ਤੁਹਾਡੇ ਘਰ ਵਿੱਚ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕਾਲਾ ਜਾਦੂ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਤੇ ਨੈਗੇਟਿਵਿਟੀ ਊਰਜਾ ਉੱਥੇ ਵਿਗਾੜ ਸਕਦੀ ਹੈ। ਜਿਸ ਘਰ ਵਿੱਚ ਨਾਮ ਸਿਮਰਨ ਦੀ ਚਰਚਾ ਨਹੀਂ ਹੁੰਦੀ, ਉਸ ਘਰ ਵਿੱਚ ਭਜਨ ਸਿਮਰਨ ਹੁੰਦਾ ਹੈ, ਉੱਥੇ ਬਾਬਾ ਜੀ ਹਮੇਸ਼ਾ ਵਿਰਾਜਮਾਨ ਹੁੰਦੇ ਹਨ। ਇਸ ਕਰਕੇ ਸਾਨੂੰ ਹਮੇਸ਼ਾ ਹੀ ਆਪਣੇ ਘਰ ਵਿੱਚ ਸਵੇਰੇ ਤੇ ਸ਼ਾਮ ਥੋੜ੍ਹੇ ਵਕਤ ਲਈ ਬਾਬਾ ਜੀ ਦਾ ਸਤਸੰਗ, ਸ਼ਬਦ, ਸਾਖੀਆਂ ਚਲਾ ਕੇ ਸਵਰਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਾਡਾ ਮਨ ਵੀ ਪੋਜ਼ੀਟਿਵ ਹੋ ਜਾਂਦਾ ਹੈ ਤੇ ਜੋ ਘਰ ਦਾ ਦਾਇਰਾ ਹੁੰਦਾ ਹੈ, ਉਹ ਵੀ ਮਜ਼ਬੂਤ ਹੋ ਜਾਂਦਾ ਹੈ ਤੇ ਸਾਨੂੰ ਗਲਤ ਚੀਜ਼ਾਂ ਤੋਂ ਬਚ ਕੇ ਰੱਖਦਾ ਹੈ। ਅਸੀਂ ਅਕਸਰ ਦੇਖਦੇ ਹਾਂ ਕਿ ਡੇਰੇ ਵਿੱਚ ਜਦੋਂ ਲੰਗਰ ਬਣਾਇਆ ਜਾਂਦਾ ਹੈ ਤਾਂ ਬੀਬੀਆਂ ਸਤਿਗੁਰ ਦੇ ਸ਼ਬਦ ਗਾਉਂਦੇ ਹੋਏ ਲੰਗਰ ਤਿਆਰ ਕਰਦੀਆਂ ਹਨ ਤੇ ਜੇਕਰ ਅਸੀਂ ਆਪਣੇ ਘਰ ਵਿੱਚ ਵੀ ਬਾਬਾ ਜੀ ਦੇ ਸ਼ਬਦ ਗਾਉਂਦੇ ਹੋਏ ਖਾਣਾ ਬਣਾਉਂਦੇ ਹਾਂ ਤਾਂ ਉਹ ਖਾਣਾ ਵੀ ਗੁਰੂ ਘਰ ਦੇ ਲੰਗਰ ਦੇ ਸਮਾਨ ਹੀ ਹੋ ਜਾਂਦਾ ਹੈ ਤੇ ਇਸ ਤਰ੍ਹਾਂ ਖਾਣਾ ਖਾ ਕੇ ਸਾਡਾ ਮਨ ਵੀ ਨਿਰਮਲ ਹੋ ਜਾਂਦਾ ਹੈ। ਬੁਰੇ ਵਿਚਾਰ ਸਾਡੇ ਮਨ ਵਿੱਚ ਨਹੀਂ ਆਉਂਦੇ। ਉਹ ਕਹਿੰਦੇ ਹਨ, ਜਿਵੇਂ ਦਾ ਖਾਈਏ ਅੰਨ ਵੈਸਾ ਹੋ ਜਾਏ ਮਨ। ਜਿਸ ਅੰਨ ਵਿੱਚ ਸ਼ਬਦਾਂ ਦਾ ਸੰਚਾਰ ਕੀਤਾ ਜਾਵੇ ਤਾਂ ਫਿਰ ਉਹ ਪ੍ਰਸ਼ਾਦ ਬਣ ਜਾਂਦਾ ਹੈ। ਤੇ ਜੇਕਰ ਤੁਹਾਡੇ ਘਰ ਦਾ ਕੋਈ ਮੈਂਬਰ ਸਤਸੰਗ ਸਿਮਰਨ ਨੂੰ ਨਹੀਂ ਮੰਨਦਾ, ਤਾਂ ਜੇਕਰ ਤੁਸੀਂ ਹਰ ਰੋਜ਼ ਇਸ ਤਰ੍ਹਾਂ ਦਾ ਖਾਣਾ ਬਣਾ ਕੇ ਉਸ ਮੈਂਬਰ ਨੂੰ ਖਿਲਾਓਗੇ ਤਾਂ ਭਰੋਸਾ ਰੱਖੀਏ ਇੱਕ ਦਿਨ ਉਸ ਦੀ ਵਿਚਾਰਧਾਰਾ ਵੀ ਬਦਲ ਜਾਵੇਗੀ। ਰਾਧਾ ਸੁਆਮੀ।